बारनाबास ਮਸੀਹ ਯਿਸੂ ਦੇ ਕਦਮਾਂ ਉੱਤੇ ਚੱਲਣ ਦੀ ਕੀ ਕਰ ਰਿਹਾ ਸੀ? ਕੋਸ਼ਿਸ਼ ਕਰ ਰਿਹਾ ਸੀ, ਜਿਸ ਵਿੱਚ ਉਹ ਕੀ ਹੁੰਦਾ ਜਾ ਰਿਹਾ ਸੀ? ਸਫਲ ਹੁੰਦਾ। ਅਸੀਂ ਕੋਸ਼ਿਸ਼ ਕਰਨਾ ਸ਼ੁਰੂ ਕਰੀਏ, ਅਸੀਂ ਯਤਨ ਕਰੀਏ, ਅਸੀਂ ਆਰੰਭ ਕਰੀਏ ਆਪਣੀ ਮਸੀਹੀ ਯਾਤਰਾ ਕਿ ਮਸੀਹ ਦੇ ਨਮੂਨੇ ਉੱਤੇ ਅਸੀਂ ਚੱਲਣਾ, ਤੇ ਜ਼ਰੂਰ ਅਸੀਂ ਕਾਰਗਰ ਸਾਬਤ ਹੋਵਾਂਗੇ, ਦੂਜਿਆਂ ਲਈ ਮਦਦਗਾਰ ਸਾਬਤ ਹੋਵਾਂਗੇ। ਸਾਨੂੰ ਇਹ ਕਰਨਾ ਪਏਗਾ ਪਿਆਰੇ, ਸਾਨੂੰ ਇਸ ਗੱਲ ਤੇ ਗੌਰ ਕਰਨੀ ਪਏਗੀ, ਮੈਂ ਕਿਹਦੇ ਲਈ ਆਦਰਸ਼ ਹਾਂ, ਮੈਂ ਕਿਹਦੇ ਲਈ ਨਮੂਨਾ। ਇਹ ਚੈਲੰਜ ਹੈ ਤੁਹਾਡੇ ਔਰ ਮੇਰੇ ਲਈ। ਇਹ ਕੀ ਹੈ ਸਾਡੇ ਲਈ? ਚੈਲੰਜ ਹੈ। ਮੈਂ ਨਮੂਨਾ ਕਿਹਦੇ ਲਈ ਹੈ? ਮੇਰੀ ਲਾਈਫ ਕਿਸ ਦੇ ਲਈ ਫੋਰ ਐਗਜ਼ਾਮਪਲ ਆ? ਕੌਣ ਮੇਰੀ ਜ਼ਿੰਦਗੀ 'ਚ ਮੈਨੂੰ ਉਦਾਹਰਣ ਬਣਾਉਣਾ ਚਾਹੁੰਦਾ ਆ? ਪੌਲਸ ਨੇ ਆਖਿਆ, ਮੇਰੀ ਰੀਸ ਕਰੋ, ਕਿਉਂਕਿ ਮੈਂ ਕਿਹਦੀ ਕੀ ਰੀਸ ਕਰਦਾ ਹਾਂ? ਮਸੀਹ ਦੀ। ਤੁਸੀਂ ਔਰ ਮੈਂ ਕਿਹਨੂੰ ਕਹਾਂਗੇ ਵੀ ਮੇਰੀ ਰੀਸ ਕਰ ਤੂੰ ਬਾਈ, ਮੇਰੀ ਰੀਸ ਕਰ, ਜਿਵੇਂ ਮੈਂ ਕਰਾਂ ਤਿਵੇਂ ਤੂੰ ਚੱਲ। ਅਸੀਂ ਕਲੀਸਿਆ ਨੂੰ ਇਹ ਕਹਿਣ ਵਾਲੇ ਬਣ ਸਕਦੇ ਤਦ ਜੇ ਅਸੀਂ ਮਸੀਹ ਦਾ ਪਿੱਛਾ ਕਰਦੇ ਹਾਂ।